Amritsar ‘ਚ ਗੋਪਾਸ਼ਟਮੀ ਦੇ ਪਵਿੱਤਰ ਤਿਉਹਾਰ ਮੌਕੇ ਰਾਸ਼ਟਰੀ ਗੌ ਰੱਖਿਆ ਮਹਾਸੰਘ ਵੱਲੋਂ ਤੀਜੀ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਇਹ ਸ਼ੋਭਾ ਯਾਤਰਾ Amritsar ਹਾਲਗੇਟ ਤੋਂ ਸ਼ੁਰੂ ਹੋ ਕੇ ਦੁਰਗਿਆਣਾ ਮੰਦਿਰ ਤੱਕ ਪਹੁੰਚੀ, ਜਿਸ ਵਿੱਚ ਬਾਰਾਂ ਸਕੂਲਾਂ ਦੇ ਪੰਜ ਸੌ ਦੇ ਕਰੀਬ ਵਿਦਿਆਰਥੀਆਂ ਨੇ ਸ਼ਰਧਾ ਨਾਲ ਭਾਗ ਲਿਆ। ਰਾਸ਼ਟਰੀ ਅਧਿਅਕਸ਼ ਡਾਕਟਰ ਰੋਹਨ ਮਹਿਰਾ ਨੇ ਕਿਹਾ ਕਿ ਗਊ ਮਾਤਾ ਸਾਡੀ ਸੱਭਿਆਚਾਰ ਤੇ ਧਾਰਮਿਕ ਆਸਥਾ ਦਾ ਪ੍ਰਤੀਕ ਹੈ, ਉਹ ਪੂਰੀ ਦੁਨੀਆ ਦੀ ਪਾਲਣਹਾਰ ਹੈ। ਉਹਨਾਂ ਕਿਹਾ ਕਿ ਗੋਪਾਸ਼ਟਮੀ ਸਿਰਫ ਇੱਕ ਤਿਉਹਾਰ ਨਹੀਂ, ਸਗੋਂ ਗਊ ਮਾਤਾ ਪ੍ਰਤੀ ਸੇਵਾ ਅਤੇ ਸਤਿਕਾਰ ਦਾ ਦਿਨ ਹੈ। ਡਾਕਟਰ ਰੋਹਨ ਮਹਿਰਾ ਨੇ ਸਮਾਜ ਨੂੰ ਅਪੀਲ ਕੀਤੀ ਕਿ ਗਊ ਮਾਤਾ ਦੀ ਰੱਖਿਆ ਸਾਡਾ ਸਭ ਦਾ ਫਰਜ਼ ਹੈ ਅਤੇ ਹਰ ਬੱਚੇ ਨੂੰ ਆਪਣੇ ਸੱਭਿਆਚਾਰ ਨਾਲ ਜੋੜਨਾ ਹੀ ਸਾਡੀ ਅਸਲੀ ਸੇਵਾ ਹੈ।
ਅੱਜ ਬਹੁਤ ਹੀ ਜਿਹੜਾ ਉੱਤਮ ਦਿਨ ਹੈ, ਗਊ ਅਸ਼ਟਮੀ ਹੈ। ਸਾਡੇ ਧਰਮ ਦੇ ਵਿੱਚ ਗਊ ਮਾਤਾ ਦਾ ਬਹੁਤ ਜ਼ਿਆਦਾ ਮਹੱਤਵ ਹੈ। ਅਸੀਂ ਹਰ ਸਾਲ ਸ਼ੋਭਾ ਯਾਤਰਾ ਜਿਹੜੀ ਹੈ ਕੱਢਣੀ ਸ਼ੁਰੂ ਕੀਤੀ ਹੈ ਸਕੂਲ ਦੇ ਬੱਚਿਆਂ ਦੇ ਨਾਲ, ਤਾਂ ਕਿ ਬੱਚਿਆਂ ਨੂੰ ਜਿਹੜਾ ਵਾ ਸਾਡੀਆਂ ਰੂਟਸ ਪਤਾ ਲੱਗਣ, ਗਊ ਮਾਤਾ ਦਾ ਕਿੰਨਾ ਮਹੱਤਵ ਹੈ ਸਾਡੇ ਜੀਵਨ ਦੇ ਵਿੱਚ, ਕਿਸ ਤਰੀਕੇ ਦੇ ਨਾਲ ਉਹ ਪੂਰੇ ਸੰਸਾਰ ਦਾ ਜਿਹੜਾ ਵਾ ਉਹ ਪਾਲਣ ਕਰ ਰਹੇ ਨੇ। ਗਊ ਮਾਤਾ ਪੂਰੇ ਸੰਸਾਰ ਦਾ ਪਾਲਣ ਕਰਦੇ ਨੇ ਤੇ ਇਸ ਤਿਉਹਾਰ ਤੇ ਗਊ ਅਸ਼ਟਮੀ ਵਾਲੇ ਦਿਨ ਉਹ ਜਿਹੜਾ ਵੀ ਗਊ ਮਾਤਾ ਦਾ ਪੂਜਨ ਕਰਦਾ ਵਾ, ਉਹ ਸਿਰਫ ਗਊ ਮਾਤਾ ਦਾ ਪੂਜਨ ਨਹੀਂ ਕਰਦਾ, ਸਮਸਤ ਦੇਵੀ ਦੇਵਤਾਵਾਂ ਦਾ ਜਿਹੜਾ ਪੂਜਨ ਜਿਹੜਾ ਹੋ ਜਾਂਦਾ ਵਾ। ਅਸੀਂ ਇੱਕ ਚੀਜ਼ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਰੂਟਸ ਜਿਹੜੀਆਂ ਨੇ, ਜੜ੍ਹਾਂ ਨੇ, ਬੱਚੇ ਨੇ, ਉਹ ਇਸ ਸੰਸਕ੍ਰਿਤੀ ਦੇ ਨਾਲ ਜੁੜੇ ਰਹਿਣ। ਦੂਸਰੇ ਨੰਬਰ ਤੇ ਮੈਂ ਇੱਥੇ ਉਹ ਜਿਹੜੇ ਬੁੱਧੀਜੀਵ ਨੇ, ਜਿਹੜੇ ਬੇਵਕੂਫ ਲੋਕ ਨੇ, ਜਿਨ੍ਹਾਂ ਨੇ ਗਊ ਮਾਤਾ ਨੂੰ ਕਿਲਰ ਦਾ ਨਾਮ ਦਿੱਤਾ, ਸਾਡੀ ਗਊ ਮਾਤਾ ਪੂਰੇ ਦੇਸ਼ ਨੂੰ ਨਹੀਂ, ਪੂਰੇ ਵਰਲਡ ਨੂੰ ਜਿਹੜਾ ਵਾ ਪਾਲਣ ਪੋਸ਼ਣ ਕਰਦੀ ਹੈ। ਅੱਜ ਦੀ ਤਰੀਕ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਸਿਚੁਏਸ਼ਨਸ ਆ ਜਾਂਦੀਆਂ ਨੇ ਜਿੱਥੇ ਨਵਜਾਤ ਬੱਚੇ ਨੂੰ ਮਾਂ ਦਾ ਦੁੱਧ ਮਨਾ ਕੀਤਾ ਜਾਂਦਾ ਵਾ ਤੇ ਉੱਥੇ ਕਿਹਾ ਜਾਂਦਾ, ਡਾਕਟਰ ਕਹਿੰਦੇ ਨੇ ਵੀ ਇਹ ਬੱਚੇ ਨੂੰ ਅੱਜ ਤੋਂ ਜਿਹੜਾ ਵਾ ਜਨਮ ਹੁੰਦਿਆਂ ਸਾਰ ਹੀ ਇਹਨੂੰ ਗਾਂ ਦਾ ਦੁੱਧ ਪਿਲਾਇਆ ਜਾਏਗਾ, ਉਹਨੂੰ ਮਾਂ ਦਾ ਦੁੱਧ ਨਹੀਂ ਪਿਲਾਇਆ ਜਾਏਗਾ। ਈਵਨ ਕਿ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਮਾਂ ਦੀ ਡੈਥ ਹੋ ਜਾਂਦੀ ਹੈ, ਤਾਂ ਵੀ ਜਿਹੜਾ ਵਾ ਸਿਰਫ ਔਰ ਸਿਰਫ ਗਾਂ ਦਾ ਦੁੱਧ ਪਿਲਾਇਆ ਜਾਂਦਾ। ਉਹਦਾ ਇੱਕੋ ਹੀ ਰੀਜ਼ਨ ਹੈ, ਗਾਂ ਜਿਹੜੀ ਹੈ ਹਮੇਸ਼ਾ ਹੀ ਵੱਡਾ ਹੋਏ, ਬੱਚਾ ਹੋਏ, ਬੁੱਢਾ ਹੋਏ, ਉਹਦਾ ਪਾਲਣ ਪੋਸ਼ਣ ਕਰਦੀ ਹੈ। ਇੱਥੇ ਮੈਂ ਉਹਨਾਂ ਲੋਕਾਂ ਨੂੰ ਇਹ ਜਵਾਬ ਦੇਵਾਂਗਾ ਕਿ ਜਿਹੜੀ ਸਾਡੀ ਗਊ ਮਾਤਾ ਵਾ, ਉਹ ਸਿਰਫ ਔਰ ਸਿਰਫ ਦੁੱਧ ਨਾਲ ਪਾਲੋ ਪਾਲਣ ਪੋਸ਼ਣ ਨਹੀਂ ਕਰਦੀ। ਉਹਨਾਂ ਦੇ ਵਿੱਚ ਉਹਨਾਂ ਦੇ ਸਿਰਫ ਔਰ ਸਿਰਫ ਸਪਰਸ਼ ਮਾਤਰ ਦੇ ਨਾਲ ਡਿਪਰੈਸ਼ਨ ਦੂਰ ਹੁੰਦਾ ਵਾ। ਅੱਜ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਇਹੋ ਜਿਹੇ ਸੈਂਟਰ ਖੁੱਲ੍ਹ ਚੁੱਕੇ ਨੇ ਜਿੱਥੇ ਸਿਰਫ ਔਰ ਸਿਰਫ ਗਊ ਮਾਤਾ ਨੂੰ ਸਪਰਸ਼ ਕਰਨ ਵਾਸਤੇ ਪੈਸੇ ਲਿੱਤੇ ਜਾਂਦੇ ਨੇ ਵੀ ਲੋਕਾਂ ਦਾ ਡਿਪਰੈਸ਼ਨ, ਲੋਕਾਂ ਦੀਆਂ ਬਿਮਾਰੀਆਂ ਦੂਰ ਹੋ ਸਕਣ। ਉਹਨਾਂ ਦੇ ਸਪਰਸ਼ ਮਾਤਰ ਦੇ ਨਾਲ ਜਿਹੜੀ ਹੈ ਇਮਿਊਨਿਟੀ ਸਟਰੋਂਗ ਹੋ ਜਾਂਦੀ ਹੈ। ਬਹੁਤ ਸਾਰੇ ਅਣਗਿਣਤ ਜਿਹੜੇ ਫਾਇਦੇ ਸਾਡੀ ਗਊ ਮਾਤਾ ਦੇ ਹੈਗੇ ਨੇ।
ਅੱਜ ਮੈਂ ਸਾਰੇ ਸਕੂਲਾਂ ਦਾ thanks ਕਰਦਾ, ਸਾਰੇ ਬੱਚਿਆਂ ਦਾ ਸ਼ੁਕਰੀਆ ਅਦਾ ਕਰਦਾ, ਸਾਰੇ ਸੰਤ ਸਮਾਜ ਦਾ thanks ਕਰਦਾ ਵਾਂ, ਸਾਡੇ ਦੁਰਗਿਆਣਾ ਤੀਰਥ ਦੁਰਗਿਆਣਾ ਮੰਦਿਰ ਕਮੇਟੀ ਦਾ thanks ਕਰਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਵਾ ਤੇ ਅਸੀਂ ਜਿਹੜੀ ਅੱਜ ਇਹ ਸ਼ੋਭਾ ਯਾਤਰਾ ਕੱਢ ਰਹੇ ਹਾਂ। ਇੱਥੋਂ ਸ਼ੋਭਾ ਯਾਤਰਾ ਜਾਏਗੀ ਤੇ ਦੁਰਗਿਆਣਾ ਤੀਰਥ ਦੇ ਵਿੱਚ ਗਊ ਮਾਤਾ ਦਾ ਜਿਹੜਾ ਪੂਜਨ ਕੀਤਾ ਜਾਏਗਾ। ਜੈ ਗਊ ਮਾਤਾ।
ਕੇ ਤੇ ਅੱਜ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਕੀ ਕਹਿਣਾ?
ਮੇਰਾ ਨਾਮ ਹਨੀ Rohan ਮਹਿਰਾ, ਰਾਸ਼ਟਰੀ ਗੌ ਰਕਸ਼ਾ ਮਹਾਸੰਘ ਤੋਂ ਰਾਸ਼ਟਰੀ ਮਹਿਲਾ ਅਧਿਅਕਸ਼। ਅੱਜ ਸਾਡੇ ਗਊ ਅਸ਼ਟਮੀ ਦਾ ਜਿਹੜਾ ਉਹ ਪੂਜਨ ਕੀਤਾ ਜਾ ਰਿਹਾ ਹੈ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਪਿਛਲੇ ਤਿੰਨ ਸਾਲਾਂ ਤੋਂ ਇਹ ਜਿਹੜੀ ਸ਼ੋਭਾ ਯਾਤਰਾ ਹਰ ਸਾਲ ਜਿਹੜੀ ਅਸੀਂ ਕੱਢ ਰਹੇ ਹਾਂ। ਕਾਫੀ ਸਾਲਾਂ ਤੋਂ ਸਾਡੀ ਸੰਸਥਾ ਔਰ ਅਸੀਂ ਜਿਹੜੇ ਹੈ ਇਕੱਲੇ ਹੀ ਗਊ ਪੂਜਨ ਕਰਦੇ ਸੀਗੇ। ਹੁਣ ਅਸੀਂ ਆਪਣੇ ਨਾਲ ਸ਼ੋਭਾ ਯਾਤਰਾ ਕੱਢ ਰਹੇ ਹਾਂ ਔਰ ਅਲੱਗ-ਅਲੱਗ ਸਕੂਲਾਂ ਦੇ ਜਿਹੜੇ ਬੱਚੇ ਉਹਨਾਂ ਨੂੰ ਜੋੜ ਰਹੇ ਹਾਂ, ਤਾਂ ਜੋ ਬੱਚਿਆਂ ਨੂੰ ਗਊ ਮਾਤਾ ਦਾ ਮਹੱਤਵ ਪਤਾ ਚੱਲ ਸਕੇ ਔਰ ਉਹਨਾਂ ਨੂੰ ਅ, ਆਪਣੇ ਪੇਰੈਂਟਸ ਨੂੰ ਵੀ ਸਮਝਾ ਸਕਣ ਕਿ ਗਊ ਮਾਤਾ ਦਾ ਕੀ ਮਹੱਤਵ ਹੈ। ਔਰ ਉਹਨਾਂ ਨੂੰ ਇੱਥੋਂ ਹਾਲਗੇਟ ਤੋਂ ਲੈ ਕੇ ਔਰ ਦੁਰਗਿਆਣਾ ਮੰਦਿਰ ਤੱਕ ਇਹ ਪੈਦਲ ਯਾਤਰਾ ਹੋਏਗੀ। ਉੱਥੇ ਜਾ ਕੇ ਗਊ ਵੱਛਾ ਜਿਹੜਾ ਉਹ ਉੱਥੇ ਸ਼ਿੰਗਾਰ ਕੀਤਾ ਹੋਇਆ ਤੇ ਗਊ ਮਾਤਾ ਦਾ ਔਰ ਵੱਛੇ ਦਾ ਜਿਹੜਾ ਹੈ ਉਹ ਪੂਜਨ ਕੀਤਾ ਜਾਏਗਾ।
ਹੋਰ ਵੀ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਜਿਸ ਤਰ੍ਹਾਂ ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ?
ਸਰ, ਅਸੀਂ ਕਾਫੀ ਟਾਈਮ ਤੇ ਗਊ ਮਾਤਾ ਦੀ ਸੇਵਾ ਵੀ ਕਰ ਰਹੇ ਹਾਂ। ਜਿਸ ਤਰ੍ਹਾਂ ਐਕਸੀਡੈਂਟ ਵਗੈਰਾ ਹੁੰਦਾ, ਸਾਨੂੰ ਇਹੀ ਹੈ ਕਿ ਸਾਰਾ ਸਮਾਜ ਜਿਹੜਾ ਹੈ ਉਹ ਗਊ ਮਾਤਾ ਦਾ ਮਹੱਤਵ ਸਮਝੇ, ਉਹਨਾਂ ਦਾ ਰੱਖ ਰਖਾਵ ਅੱਛੀ ਤਰ੍ਹਾਂ ਕਰੇ ਔਰ ਜਿਹੜਾ ਹੈ ਉਹਨਾਂ ਵੱਲ ਧਿਆਨ ਦੇਵੇ ਔਰ ਆਪਣੀ ਸੰਸਕ੍ਰਿਤੀ ਨਾਲ ਜੁੜੇ।
ਦੱਸ ਕੇ ਤੇ ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
मेरा नाम श्री सुमित शास्त्री जी, श्री आतिश दुर्गा मंदिर, जो हमारे गुरुदेव परम पूज्य परम संत अद्वैत स्वरूप श्री आद्या महाराज की आज हर मंदिरों में, हर स्थानों में गोपा अष्टमी का पर्व बड़े धूमधाम से मनाया जा रहा है। हमारे छेहरटा में भी गौशाला चल रही है महाराज के आशीर्वाद से, उधर भी गौ माता का साढ़े दस बजे कार्यक्रम चलेगा। आज शोभा यात्रा के उपलक्ष्य में जहाँ हाल गेट से होते हुए दुर्गियाना मंदिर में संपन्न होगी। आप सभी शहरवासियों को और Amritsar वासियों को गोपा अष्टमी की बहुत बहुत शुभकामना हो। ये जो स्कूल के बच्चे आज आए हैं, इनसे भगवान जब श्री कृष्ण जी ने भी अपनी बाल लीला में जब छह अवस्था थे, थे भगवान जी, तब उन्होंने गौ माता का सेवा की करनी शुरू कर दी थी। ये सभी युवा पीढ़ी से भी संदेश है, हमारे भगवान इष्ट देव को श्री कृष्ण भगवान जी ने गौ माता के साथ कितना प्यार स्नेह रखा था। ये जब युवा पीढ़ी को भी संदेश है तो आप भी गौ माता की सेवा करें, क्योंकि गौ माता के अंदर सभी देवी देवताओं का वास होता है। जब हम गृह प्रवेश करते हैं तो गौ माता का फेरा डलवाते हैं, क्योंकि उसमें सभी देवताओं का वास होता है। जो कि गौ माता का गोबर है, उससे गोबर से हम उपला बनता है, जो हम पाथी बोलते हैं, क्योंकि उसके जो जब हम यज्ञ करते हैं वो पवित्र माना जाता है। जैसे कैंसर जैसी बीमारी गौ माता के जो गौ अर्क होता है, जिसको हम गौ माता का मूत्र बोलते हैं, जैसा जैसी बीमारी भी ठीक हो जाती है। इसमें गौ माता से बहुत ही ज़्यादा औषधियाँ भी, धूप भी बनती है, उपला बनता है, जो यज्ञशाला में हम बरतते हैं। जब भी बच्चा जन्म लेता है तो गौ माता से जल के से वही उसको छिट्टा दिया जाता है, पवित्र किया जाता है। बहुत ही ज़्यादा लाभदायक है, इसलिए सभी को गौ माता की पूजा करनी चाहिए। यही संदेश है ये पर्व मनाने का। जय गौ माता, जय गोपाल।
Bureau report, Parkh T V, Amritsar.